ਕਬੱਡੀ ਖਿਡਾਰਨ ਹਰਮੀਤ ਕੌਰ ਨੇ ਨੈਸ਼ਨਲ ਸਟਾਈਲ ਕਬੱਡੀ ਦੇ ਮੱਧ ਪ੍ਰਦੇਸ਼ ਵਿੱਚ ਹੋਏ ਅੰਡਰ ਸਤਾਰਾਂ ਦੇ ਕੌਮੀ ਮੁਕਾਬਲਿਆਂ ਵਿੱਚ ਚੌਥਾ ਸਥਾਨ ਹਾਸਲ ਕਰਕੇ ਨਾ ਸਿਰਫ ਪੰਜਾਬ ਦਾ ਮੁਲਕ ਭਰ ਵਿੱਚ ਨਾਂ ਉੱਚਾ ਕੀਤਾ ਹੈ, ਸਗੋਂ ਮਾਪਿਆਂ ਨੂੰ ਵੀ ਆਪਣੀ ਧੀ ਦੀ ਇਸ ਪ੍ਰਾਪਤੀ ਤੇ ਮਾਣ ਮਹਿਸੂਸ ਹੋ ਰਿਹਾ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਇਸ ਧੀ ਦੀ ਅਜੇ ਤੱਕ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਸਾਰ ਨਹੀਂ ਲਈ। ਪਿੰਡ ਪੁੱਜਣ ਤੇ ਸਵਾਗਤ ਦੀ ਤਾਂ ਦੂਰ ਦੀ ਗੱਲ ਹੈ। ਜ਼ਿਲ੍ਹਾ ਫਰੀਦਕੋਟ ਦੇ ਨਿੱਕੇ ਜਿਹੇ ਪਿੰਡ ਸੀਬੀਆ ਦੇ ਗਰੀਬ ਪਰਿਵਾਰ ਨਾਲ ਸੰਬੰਧਿਤ ਹਰਮੀਤ ਕੌਰ ਪੰਜ ਸਾਲ ਦੀ ਸੀ ਜਦੋਂ ਉਸਨੇ ਕਬੱਡੀ ਖੇਡਣੀ ਸ਼ੁਰੂ ਕੀਤੀ। ਹੁਣ ਤੱਕ ਪਿੰਡ ਤੋਂ ਲੈ ਕੇ ਜ਼ਿਲ੍ਹਾ ਅਤੇ ਸੂਬਾ ਪੱਧਰ ਦੇ ਕਈ ਮੁਕਾਬਲਿਆਂ ਵਿੱਚ ਉਹ ਕਈ ਤਗਮੇ ਜਿੱਤ ਚੁੱਕੀ ਹੈ। ਹਰਮੀਤ ਨੂੰ ਕਬੱਡੀ ਖੇਡਣ ਦਾ ਇੰਨਾ ਜਨੂੰਨ ਹੈ ਕਿ ਉਹ ਰੋਜ਼ਾਨਾ ਬੱਸ ਰਾਹੀਂ ਪਿੰਡ ਤੋਂ ਸ਼ਹਿਰ ਵਿੱਚ ਪ੍ਰੈਕਟਿਸ ਦੇ ਲਈ ਕਬੱਡੀ ਖੇਡਣ ਜਾਂਦੀ ਹੈ, ਭਾਵੇਂ ਉਸ ਕੋਲ ਬੱਸ ਦਾ ਕਿਰਾਇਆ ਹੋਵੇ ਜਾਂ ਨਾ ਹੋਵੇ। ਇਸ ਧੀ ਦੀ ਖੁਰਾਕ ਘਰ ਵਿੱਚ ਪੱਕਦੀ ਰੁੱਖੀ ਸੁੱਖੀ ਰੋਟੀ ਹੀ ਹੈ। ਭਾਵ ਕਬੱਡੀ ਖੇਡਣ ਲਈ ਉਸ ਨੂੰ ਕਿਸੇ ਪਾਸੋਂ ਕੋਈ ਮਦਦ ਨਹੀਂ ਮਿਲਦੀ। ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀ ਹਰਮੀਤ ਦਾ ਸੁਪਨਾ ਹੈ ਕਿ ਉਹ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰੇ।
ਮੈਂ ਨੈਸ਼ਨਲ ਲੈਵਲ 'ਤੇ ਮੱਧ ਪ੍ਰਦੇਸ਼ ਨੈਸ਼ਨਲ ਸਟਾਈਲ ਕਬੱਡੀ ਖੇਡ ਕੇ ਆਇਆ ਸੀ। ਵੈਸੇ ਹੀ ਟਰਾਇਲ ਦਿੱਤੇ ਸੀਗੇ ਕਬੱਡੀ ਦੇ, ਬਸ ਉਦੋਂ ਤੋਂ ਸ਼ੌਂਕ ਪੈ ਗਿਆ ਅਤੇ ਖੇਡਣਾ ਸਟਾਰਟ ਕਰਤਾ।
ਤੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਮੰਮੀ, ਡੈਡੀ, ਇੱਕ ਭਰਾ ਅਤੇ ਦੋ ਭੈਣਾਂ ਨੇ। ਖੇਡਾਂ ਵਤਨ ਪੰਜਾਬ ਦੀਆਂ ਖੇਡੀਆਂ, ਉਹਦੇ ਵਿੱਚ ਡਿਸਟ੍ਰਿਕਟ 'ਚ ਗੋਲਡ ਮੈਡਲ ਆਏ ਹੈਗੇ। ਸਟੇਟਸ ਖੇਡੀਆਂ ਗਈਆਂ, ਸਬ ਜੂਨੀਅਰ ਸਟੇਟ ਖੇਡੀ ਸੀ, ਉਹ 'ਚ ਥਰਡ ਪੋਜੀਸ਼ਨ ਆਈ ਸੀਗੀ, ਦੋ ਵਾਰ ਖੇਡੇ ਹਾਂ।
ਕਿੱਦਾਂ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈਗਾ ਖੇਡਣ ਨੂੰ ਲੈ ਕੇ, ਪਰਿਵਾਰ ਕਿੰਨੀ ਸਪੋਰਟ ਕਰਦਾ?
ਸਪੋਰਟ ਤਾਂ ਹੀ ਪੂਰੀ ਕਰਦੇ ਆ, ਪਰ ਗਰੀਬੀ ਕਾਰਨ ਥੋੜ੍ਹਾ ਜਿਹਾ ਕਰਨਾ ਪੈ ਜਾਂਦਾ। ਮੈਂ ਸਰਕਾਰ ਤੋਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਸਾਡੀ ਇਸ ਨਾਲ ਕੋਈ ਸਹਾਇਤਾ ਕੀਤੀ ਜਾਵੇ ਅਤੇ ਸਾਨੂੰ ਜਾਣਾ ਆਉਣਾ ਸੌਖਾ ਹੋ ਜਾਵੇਗਾ। ਆਰਥਿਕ ਮਦਦ ਹੋਣੀ ਜ਼ਰੂਰੀ ਹੈ ਜੀ ਸਾਡੀ।
ਮਾਪਿਆਂ ਨੂੰ ਜਿੱਥੇ ਆਪਣੀ ਧੀ ਤੇ ਮਾਣ ਹੈ, ਉੱਥੇ ਉਹਨਾਂ ਨੂੰ ਰੰਜ ਵੀ ਹੈ ਕਿ ਸਰਕਾਰ ਗਰੀਬ ਖਿਡਾਰੀਆਂ ਦੀ ਬਾਂਹ ਨਹੀਂ ਫੜਦੀ, ਜਿਸ ਕਾਰਨ ਉਹ ਹਾਲਾਤ ਹੱਥੋਂ ਮਜਬੂਰ ਹੋ ਕੇ ਆਪਣੀ ਖੇਡ ਛੱਡਣ ਨੂੰ ਮਜਬੂਰ ਹੋ ਜਾਂਦੇ ਨੇ। ਹਰਮੀਤ ਕੌਰ ਦੇ ਸਕੂਲ ਪ੍ਰਿੰਸੀਪਲ ਵੀ ਆਪਣੀ ਵਿਦਿਆਰਥਣ ਦੀ ਇਸ ਪ੍ਰਾਪਤੀ ਤੋਂ ਬਹੁਤ ਖੁਸ਼ ਨੇ, ਜਿਨ੍ਹਾਂ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਦੂਜੀਆਂ ਖੇਡਾਂ ਵਾਂਗ ਕਬੱਡੀ ਖਿਡਾਰੀਆਂ ਨੂੰ ਲੋੜੀਂਦੀ ਮਦਦ ਦਿੱਤੀ ਜਾਵੇ।
ਬਹੁਤ ਖੁਸ਼ੀ ਦੀ ਗੱਲ ਆ ਸਾਨੂੰ ਤਾਂ ਸਰ, ਪਰ ਸਹਾਇਤਾ ਸਾਨੂੰ ਥੋੜ੍ਹੀ ਜਿਹੀ ਹੋਣੀ ਚਾਹੀਦੀ, ਮਜਬੂਰੀ ਕਰਦੇ ਆ ਜੀ। ਤਿੰਨ ਧੀਆਂ ਮੇਰੇ ਜੀ ਅਤੇ ਇੱਕ ਬੇਟਾ, ਉਹ ਵੀ ਵੀ ਘਰ ਦਿਹਾੜੀ ਧੱਪੇ ਜਾਂਦੇ ਆ, ਪਰ ਔਖਾ ਹੋ ਜਾਂਦਾ। ਪਰ ਇੱਥੋਂ ਆਉਣਾ ਹੀ ਜਾਂਦੇ ਬੱਸ 'ਤੇ, ਕਈ ਵਾਰ ਵਿਚਾਰੀ ਕੋਲ ਕਿਰਾਇਆ ਹੁੰਦਾ, ਕਈ ਵਾਰ ਨਹੀਂ ਹੁੰਦਾ, ਕਈ ਵਾਰ ਉਵੇਂ ਭੱਜ ਜਾਂਦੀ ਆ। ਵੀ ਸੌਖਾ ਹੋ ਜਾਂਦਾ ਜੇ ਕੋਈ ਸਹਾਇਤਾ ਹੋਈ ਹੈ ਸਾਡੀ। ਵੀ ਹੁਣ ਸਾਡੇ ਨੂੰ ਪੂਰੀ ਡਾਈਟ ਮਿਲਦੀ ਨਹੀਂ, ਸਾਡੇ ਤਾਂ ਹੁਣ ਜੋ ਬਣਦਾ ਏ, ਜਿਵੇਂ ਬਣਦਾ ਉਹੋ ਜਿਹਾ ਖਾਣਾ ਮਿਲਦਾ, ਨਾ ਪੂਰੀ ਡਾਈਟ ਮਿਲਦੀ ਇਹਨਾਂ ਨੂੰ।
ਕਿਸ ਤਰ੍ਹਾਂ ਬੇਟੀ ਨੂੰ ਹੁਣ ਕੀ ਕੀ ਬਣਨਾ ਦੇਖਣਾ ਚਾਹੁੰਦੇ ਹੋ?
ਆਰਮੀ ਜੁਆਇਨ ਬੱਚੇ ਦਾ ਸੁਪਨਾ ਜੀ ਤੇ ਬੱਚੇ ਦੇ ਮਗਰ ਅਸੀਂ ਹੋਏ।
ਨੇ ਹੁਣ ਨੈਸ਼ਨਲ ਲੈਵਲ ਦੇ ਵਿੱਚ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ, ਮੱਲਾਂ ਮਾਰੀਆਂ। ਇਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਤੇ ਜਿਹੜੀਆਂ ਪੰਜਾਬ ਸਕੂਲ ਐਜੂਕੇਸ਼ਨ ਦੀਆਂ ਸਾਡੀਆਂ ਗੇਮਸ ਹੁੰਦੀਆਂ, ਉਸ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਇਸ ਲੜਕੀ ਨੇ। ਬਹੁਤ ਹੀ ਮਿਹਨਤੀ ਤੇ ਟੈਲੈਂਟਡ ਲੜਕੀ ਆ।
ਤੇ ਸਰ, ਪੰਜਾਬ 'ਚ ਕਿੰਨੇ ਬੱਚੇ ਟੋਟਲ ਹੋਏ ਸੀ?
ਪੰਜਾਬ ਦੇ ਵਿੱਚੋਂ ਟੋਟਲ ਸੋਲਾਂ ਪਲੇਅਰ ਗਏ ਸੀਗੇ ਜੀ, ਜਿਸ ਦੇ ਵਿੱਚ ਫਰੀਦਕੋਟ ਦੇ ਵਿੱਚੋਂ ਇਕੱਲੀ ਹਰਮੀਤ ਹਰਮੀਤ ਕੌਰ ਨੇ ਪਾਰਟਿਸਿਪੇਟ ਕੀਤਾ ਸੀ। ਜਿਸ ਤਰ੍ਹਾਂ ਹੁਣ ਆਈ ਪੀ ਐਲ ਦੇ ਵਿੱਚ ਸਾਡੇ ਫਰੀਦਕੋਟ ਤੋਂ ਨਮਨ ਧੀਰ ਜੀ ਨੇ, ਉਹਨਾਂ ਨੂੰ ਕਿੰਨੀ ਅੱਛੀ ਕੈਸ਼ ਪ੍ਰਾਈਜ਼ ਮਿਲੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੀ ਇਸ ਤਰ੍ਹਾਂ ਦੀਆਂ ਬੱਚਿਆਂ ਦੀ ਬਾਂਹ ਫੜੇ, ਤਾਂ ਕਿ ਉਹ ਅੱਗੇ ਜਾ ਕੇ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਡੇ ਇੰਡੀਆ ਦਾ ਨਾਮ, ਪੰਜਾਬ ਦਾ ਨਾਮ ਰੌਸ਼ਨ ਕਰ ਸਕਣ।
ਸੋ ਲੋੜ ਹੈ ਪੰਜਾਬ ਸਰਕਾਰ ਅਜਿਹੇ ਖਿਡਾਰੀਆਂ ਦੀ ਬਾਂਹ ਫੜੇ ਤਾਂ ਜੋ ਮਾਲੀ ਮੰਦਹਾਲੀ ਦੇ ਕਾਰਨ ਉਹ ਆਪਣੀ ਖੇਡ ਛੱਡਣ ਨੂੰ ਮਜਬੂਰ ਨਾ ਹੋਣ। ਸੋ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕੀ ਪ੍ਰਸ਼ਾਸਨ ਇਸ ਕਬੱਡੀ ਖਿਡਾਰਨ ਦੀ ਮਦਦ ਲਈ ਅੱਗੇ ਆਵੇਗਾ ਜਾਂ ਫਿਰ ਹਰਮੀਤ ਕੌਰ ਨੂੰ ਆਪਣੀ ਖੇਡ ਜਾਰੀ ਰੱਖਣ ਦੇ ਲਈ ਇਸੇ ਤਰ੍ਹਾਂ ਜੱਦੋ-ਜਹਿਦ ਕਰਨੀ ਪਵੇਗੀ। Amandeep Lucky, P T C News, Faridkot.